ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ। ਫੁੱਲ ਪਿਓਰ ਬਰਬਰੀ ਦੇ ਸੂਟ ਨੇਗੇ ਤੇ ਪਲੱਸ ਦੁਪੱਟਾ ਸੂਟ ਨੇਗੇ। ਤੇ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਕੋਈ ਵੀ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ ਫੰਕਸ਼ਨ ਲਈ, ਵਿਆਹ ਲਈ, ਹਨਾ, ਤਾਂ ਤੁਸੀਂ ਆਰਡਰ ਦੇ ਸਕਦੇ ਹੋਗੇ। ਆਪਣੇ ਕੋਲੇ ਹਰ ਤਰ੍ਹਾਂ ਦੇ ਵਰਕਰ ਨੇਗੇ ਜਿਹੜੇ ਅਵੇਲੇਬਲ ਹੈਗੇ ਨੇਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਲਓ ਜੀ, ਇਹ ਹਜੇ ਆਪਾਂ ਕੱਲ ਵੀਡੀਓ ਪਾਈ ਸੀ, ਕਟਿੰਗ ਕਰਨ ਵਾਲੇ ਸੂਟ ਰਹਿੰਦੇ ਨੇ ਇਹਦੇ ਵਿੱਚੋਂ, ਮੈਨੂੰ ਟਾਈਮ ਨਹੀਂ ਲੱਗਿਆ। ਸੂਟ ਤੁਸੀਂ ਦੇਖ ਕੇ ਕਹੋਗੇ ਵੀ ਪ੍ਰਿੰਟ ਕੀ ਨੇ, ਫੁੱਲ ਪਿਓਰ ਬਰਬਰੀ ਦੇ ਸੂਟ ਨੇਗੇ। ਦੇਖੋ ਪ੍ਰਿੰਟ, ਇਹਨੂੰ ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋਗੇ। ਲਓ ਜੀ, ਦੇਖੋ, ਇਹ ਰਹੇਗੀ ਜੀ ਸ਼ਰਟ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇਸ ਤਰ੍ਹਾਂ। ਤੇ ਪਲੱਸ ਬਾਟਮ ਹੈ ਜਿਹੜੀ ਫੁੱਲ ਪਿਓਰ ਦੀ ਬਾਟਮ ਹੈਗੀ, ਨਾਲ ਮੋਡਾਲ ਦੀ। ਮੋਡਾਲ ਦੀ ਬਾਟਮ ਰਹੇਗੀ, ਫੁੱਲ ਪਿਓਰ ਬਾਟਮ ਹੈਗੀ। ਨਾਲ ਇਹ ਤੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋਗੇ। ਪਲੱਸ ਦੁਪੱਟਾ ਫੁੱਲ ਪਿਓਰ ਬਰਬਰੀ, ਬਿਲਕੁਲ ਲਾਈਟ weight ਦੁਪੱਟਾ ਹੈਗਾ। ਤੇ ਤੁਸੀਂ ਦੇਖ ਸਕਦੇ ਹੋ ਦੁਪੱਟਾ ਵੀ ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ। ਮੈਂ ਤੁਹਾਨੂੰ ਹਾਫ ਖੋਲ ਕੇ ਦਿਖਾ ਦਿੰਨੀ ਆ। ਇਦਾਂ ਪ੍ਰਿੰਟ ਹੈ, ਡਿਜ਼ਾਈਨ ਹੈ। 2.5 ਮੀਟਰ ਦਾ ਦੁਪੱਟਾ ਹੈਗਾ, 44 ਇੰਚ ਪਣਾ, ਖੁੱਲਾ ਡੁੱਲਾ ਪੂਰਾ ਦੁਪੱਟਾ ਹੈਗਾ। ਕਲਰ ਤੁਸੀਂ ਦੇਖ ਸਕਦੇ ਹੋਗੇ, ਬਿਲਕੁਲ ਪਰਫੈਕਟ ਹੈਗਾ। ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਨਿਊ ਡਿਜ਼ਾਈਨ ਆਏ ਨੇਗੇ ਸਾਰੇ ਹੀ, ਤੁਹਾਡੇ ਸਾਹਮਣੇ ਹੀ ਓਪਨ ਕਰ ਰਹੇ ਹਾਂਗੇ। ਇਹ ਰਹੇਗੀ ਜੀ ਬਾਟਮ। ਬਾਟਮ ਇਸ ਤਰ੍ਹਾਂ ਦਾ ਕਲਰ ਹੈਗਾ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ। ਮੋਡਾਲ ਦੀ ਬਾਟਮ ਹੈਗੀ ਨਾਲ ਫੁੱਲ ਪਿਓਰ ਦੀ, ਤੇ ਪਲੱਸ ਫੁੱਲ ਪਿਓਰ ਦੀ ਹੀ ਸ਼ਰਟ ਹੈਗੀ, ਬਿਲਕੁਲ ਲਾਈਟ weight stuff ਹੈਗਾ। ਤੇ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਜੀ ਇਹਦਾ 3500। ਸਾਰਾ ਮਤਲਬ ਜਿਹੜਾ ਸਟੱਫ ਹੈਗਾ ਇਹ ਤੇ ਲੱਗਿਆ ਹੋਇਆ ਹੈਗਾ, ਫੁੱਲ ਪਿਓਰ ਦਾ ਹੈਗਾ ਤੇ ਸੈਮੀ ਦੇ ਵਿੱਚ ਕੁਝ ਵੀ ਨਹੀਂ ਹੈਗਾ। ਤੁਸੀਂ ਸਿਲਾਈ ਕਰਵਾਉਣਾ, ਵਰਕ ਕਰਵਾਉਣਾ, ਜਿੱਦਾਂ ਵੀ ਕਰਵਾਉਣਾ ਹੈਗਾ, ਤੁਸੀਂ ਡਿਟੇਲ ਹੈਗੀ ਜਿਹੜੀ ਤੁਸੀਂ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਜਿਹੜਾ ਸੂਟ ਹੈਗਾ ਤੁਸੀਂ ਰੈਡੀ ਕਰ ਦਿਓ। ਪਲੱਸ ਦੁਪੱਟਾ ਹੈਗਾ, ਠੀਕ ਹੈ ਜੀ। 3500 ਪ੍ਰਾਈਸ ਰਹੇਗਾ। ਇਹਦੇ ਬਹੁਤ ਸਾਰੇ ਕਲਰ ਨੇਗੇ, ਬਹੁਤ ਸਾਰੇ ਪ੍ਰਿੰਟ ਨੇਗੇ। ਹੌਲੀ ਹੌਲੀ ਮੈਂ ਤੁਹਾਨੂੰ ਸ਼ੋਅ ਕਰੀ ਜਾਂਦੀ ਹੈਗੀ।
ਲਓ ਜੀ, ਨੈਕਸਟ ਪ੍ਰਿੰਟ ਹੈਗਾ ਫਰੋਜ਼ੀ। ਦੇਖੋ, ਮੇਰੇ ਕੋਲ ਸਿਰਫ ਇੱਕ ਸਿੰਗਲ ਸਿੰਗਲ ਸੂਟ ਹੈਗਾ। ਸਿੰਗਲ ਸਿੰਗਲ ਸੂਟ ਦੇ ਵਿੱਚ ਪ੍ਰਿੰਟ ਸਾਰਿਆਂ 'ਚ ਅਲੱਗ-ਅਲੱਗ ਨੇ, ਕਲਰ ਅਲੱਗ-ਅਲੱਗ ਨੇਗੇ। ਇਹ ਰਹੇਗੀ ਜੀ ਸ਼ਰਟ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਫੁੱਲ ਪਿਓਰ ਬਰਬਰੀ ਦਾ, ਜਿੰਨਾ ਵੀ ਮੈਂ ਤੁਹਾਨੂੰ ਅੱਜ ਸੂਟ ਦਿਖਾਉਂਗੀ ਸਾਰੇ ਬਰਬਰੀ ਦੇ ਹੀ ਦਿਖਾਉਂਗੀ। ਫੁੱਲ ਪਿਓਰ ਬਰਬਰੀ ਦੇ ਸੂਟ ਨੇਗੇ। ਲਓ ਜੀ, ਤੇ ਨਾਲ ਰਹੇਗੀ ਜੀ ਮੋਡਾਲ ਦੀ ਬਾਟਮ ਸੇਮ ਤੇ ਪਲੱਸ ਨਾਲ ਰਹੇਗਾ ਜੀ ਫੁੱਲ ਪਿਓਰ ਬਰਬਰੀ ਦਾ ਦੁਪੱਟਾ। ਦੁਪੱਟੇ ਦੇ ਵਿੱਚ ਸਾਰੇ ਦੇ ਵਿੱਚ ਪ੍ਰਿੰਟ ਹੋਇਆ ਹੋਇਆ ਹੈਗਾ ਇਦਾਂ, ਤੁਸੀਂ ਦੇਖ ਸਕਦੇ ਹੋ। ਫੁੱਲ ਪਿਓਰ ਬਰਬਰੀ ਦਾ ਦੁਪੱਟਾ, ਪੂਰਾ ਖੁੱਲਾ ਡੁੱਲਾ। ਪ੍ਰਾਈਸ ਇਹਦਾ ਵੀ ਰਹੇਗਾ ਜੀ 3500। ਸੇਮ ਪ੍ਰਾਈਸ ਦੇ ਸੂਟ ਨੇਗੇ ਸਾਰੇ। ਲਓ ਜੀ, ਇਸ ਤਰ੍ਹਾਂ ਦੇਖੋ ਸ਼ਰਟ ਬਣੀ ਹੋਈ ਹੈ, ਕਲਰ ਵੀ ਬਿਲਕੁਲ ਸਹੀ ਆ ਰਿਹਾ ਹੈਗਾ। ਦੇਖੋ, ਨੈਕਸਟ ਕਲਰ ਹੈਗਾ ਸਕਿਨ ਤੇ ਪਰਪਲ। ਲਓ ਜੀ, ਇੱਦਾਂ ਰਹੇਗੀ ਜੀ ਸ਼ਰਟ, ਤੁਸੀਂ ਦੇਖ ਸਕਦੇ ਹੋਗੇ। ਤੇ ਇਹ ਵੀ ਜਿਹੜੀ ਸ਼ਰਟ ਹੈਗੀ ਫੁੱਲ ਪਿਓਰ ਬਰਬਰੀ ਦੀ ਸ਼ਰਟ ਹੈਗੀ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਨਾਲ ਹੈਗੀ ਹੈ ਮੋਡਾਲ ਦੀ ਬਾਟਮ ਸੇਮ, ਪਲੱਸ ਨਾਲ ਰਹੇਗਾ ਜੀ ਫੁੱਲ ਪਿਓਰ ਬਰਬਰੀ ਦਾ ਦੁਪੱਟਾ। ਲਓ ਜੀ, ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ, ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਿੰਨੀ ਆ। ਲਓ ਜੀ, ਪ੍ਰਾਈਸ ਇਹਦਾ ਵੀ ਰਹੇਗਾ ਜੀ 3500। ਦੇਖੋ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰਿਆਂ ਦੇ ਵਿੱਚ ਹੀ ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਇਹ ਸੂਟ ਇੱਕ ਵੀ ਨਹੀਂ ਰਹਿਣਾ ਹੈਗਾ, 2 ਘੰਟਿਆਂ ਦੇ ਵਿੱਚ ਵਿੱਚ ਸੇਲ ਹੋਣ ਵਾਲੇ ਸੂਟ ਨੇਗੇ। ਪਲੀਜ਼ ਆਪਣਾ ਜਿਹੜਾ ਆਰਡਰ ਹੈਗਾ ਫਾਸਟਲੀ ਆਰਡਰ ਦੇ ਦਿਓ, ਨਾ ਹੀ ਰਿਪੀਟ ਸੂਟ ਮਿਲਣ। ਲਓ ਜੀ, ਦੇਖੋ, ਬਲੈਕ ਤੇ ਮਹਿਰੂਨ ਦਾ ਕੰਬੀਨੇਸ਼ਨ। ਇਹ ਰਹੇਗੀ ਜੀ ਸ਼ਰਟ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਪਲੱਸ ਨਾਲ ਰਹੇਗੀ ਮੋਡਾਲ ਦੀ ਬਾਟਮ ਰਹੇਗੀ ਤੇ ਪਲੱਸ ਨਾਲ ਰਹੇਗਾ ਬਰਬਰੀ ਦਾ ਦੁਪੱਟਾ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਇਸ ਤਰ੍ਹਾਂ ਪ੍ਰਿੰਟ ਹੈਗਾ ਜਿਹੜਾ ਬਣਿਆ ਹੋਇਆ ਹੈਗਾ। ਲਓ ਜੀ, ਦੁਪੱਟਾ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਇਹਦਾ। ਦੇਖੋ, ਇਸ ਤਰ੍ਹਾਂ ਡਿਜ਼ਾਈਨ ਹੋਇਆ ਹੈ ਦੁਪੱਟੇ ਦੇ ਵਿੱਚ। ਫਿਰ ਸਾਰੇ ਸੈਂਟਰ ਦੇ ਵਿੱਚ ਇਸ ਤਰ੍ਹਾਂ ਡਾਟਸ ਆ ਜਾਣਗੇ ਦੁਪੱਟੇ 'ਚ। ਪ੍ਰਾਈਸ ਇਹਦਾ ਵੀ ਰਹੇਗਾ ਜੀ 3500। ਸਟੱਫ ਜਦੋਂ ਤੁਹਾਡੇ ਕੋਲੇ ਪਹੁੰਚੂਗਾ, ਤੁਹਾਨੂੰ ਆਪਣੇ ਆਪ ਕੁਆਲਿਟੀ ਦੁਪੱਟੇ ਦੀ, ਬਾਟਮ ਦੀ ਤੇ ਸ਼ਰਟ ਦੀ ਤੁਹਾਨੂੰ ਆਪਣੇ ਆਪ ਕੁਆਲਿਟੀ ਪਤਾ ਲੱਗ ਜੂ ਵੀ ਹਾਂ, ਜਿਹੜਾ ਫੈਬਰਿਕ ਹੈਗਾ ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਆਪਾਂ ਲੈ ਕੇ ਆਏ ਜੀ ਸਕਿਨ ਦੇ ਵਿੱਚ ਪ੍ਰਿੰਟ। ਦੇਖੋ, ਸਕਿਨ ਕਲਰ ਦੀ ਹੈਗੀ ਹੈ ਨਾਲ ਬਾਟਮ ਤੇ ਨਾਲ ਹੈਗੀ ਹੈ ਇਸ ਤਰ੍ਹਾਂ ਸ਼ਰਟ। ਦੇਖੋ ਜੀ, ਠੀਕ ਹੈ। ਤੇ ਪਲੱਸ ਨਾਲ ਹੈਗਾ ਜੀ ਦੁਪੱਟਾ ਫੁੱਲ ਪਿਓਰ ਬਰਬਰੀ ਦਾ, ਇਸ ਤਰ੍ਹਾਂ ਡਿਜ਼ਾਈਨ ਹੋਇਆ ਹੋਇਆ ਦੁਪੱਟੇ ਤੇ। ਇਹਦਾ ਵੀ ਮੈਂ ਪ੍ਰਾਈਸ ਦੱਸਾਂ, ਪ੍ਰਾਈਸ ਰਹੇਗਾ 3500। ਲਓ ਜੀ, ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇਗੇ ਬਹੁਤ ਜ਼ਿਆਦਾ ਸੋਹਣੇ ਨੇਗੇ ਤੇ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ, ਕਲਰ ਵੀ ਤੁਹਾਡੇ ਸਾਹਮਣੇ ਨੇ ਨਾ, ਬਹੁਤ ਜ਼ਿਆਦਾ ਸੋਹਣੇ ਨੇ, ਕੰਟਰਾਸਟ ਕੰਬੀਨੇਸ਼ਨ ਕਲਰ ਸਾਰਾ ਕੁਝ A to Z। ਜਿੰਨਾ ਵੀ ਮੈਂ ਤੁਹਾਨੂੰ ਸਾਰਾ ਮਤਲਬ ਫੈਬਰਿਕ ਦੀ ਕੁਆਲਿਟੀ ਦੱਸੀ ਹੈਗੀ, ਸਾਰੀ ਇੱਕ ਨੰਬਰ ਹੈਗੀ। ਇਸ ਤੋਂ ਉੱਪਰ ਮਤਲਬ ਡਿਜ਼ਾਈਨ ਪ੍ਰਿੰਟ ਹਨਾ ਵੀ ਕੀ ਕਹਿਣੇ ਨੇਗੇ, ਵੀ ਮੈਂ ਸੱਚੀ ਦੱਸਾਂ ਤੁਹਾਨੂੰ ਵੀ ਮੈਨੂੰ ਬਹੁਤ ਜ਼ਿਆਦਾ ਸੋਹਣੇ ਸੂਟ ਲੱਗੇ ਜਿੰਨੇ ਵੀ ਮੈਂ ਤੁਹਾਨੂੰ ਦਿਖਾਏ ਨੇਗੇ, ਤੇ ਕੁਆਲਿਟੀ ਬਹੁਤ ਗੁੱਡ ਹੈ। ਫੁੱਲ ਪਿਓਰ ਬਰਬਰੀ ਦੀ ਸ਼ਰਟ ਤੇ ਫੁੱਲ ਪਿਓਰ ਬਰਬਰੀ ਦਾ ਹੀ ਦੁਪੱਟਾ ਹੈ, ਫੁੱਲ ਪਿਓਰ ਮੋਡਾਲ ਸਿਲਕ ਦੀ ਬਾਟਮ ਹੈ ਇਹਦੇ ਨਾਲ। ਜਿਹੜਾ ਸਟੱਫ ਹੈ ਸਾਰਾ ਫੁੱਲ ਪਿਓਰ ਦਾ ਹੈਗਾ। ਪ੍ਰਾਈਸ ਇਹਨਾਂ ਦਾ ਰਹੇਗਾ ਜੀ 3500। ਤੁਸੀਂ ਸਿਲਾਈ ਕਰਵਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਤਾਂ ਤੁਸੀਂ ਮੰਗਵਾ ਸਕਦੇ ਹੋ, ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਸੋਹਣੇ ਲੱਗੇ ਹੋਣਗੇ, ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।